ਸੋ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ Dollar ਦਾ ਜੋ ਰੇਟ ਵਧ ਰਿਹਾ, ਉਹਦਾ ਭਾਰਤ ਤੇ NRI ਲੋਕਾਂ ਤੇ ਕੀ ਅਸਰ ਹੋ ਰਿਹਾ, ਕਿਉਂਕਿ ਪਿਛਲੇ ਕੁਝ ਕੁ ਦਿਨਾਂ ਤੋਂ ਆਪਾਂ ਖਬਰਾਂ ਸੁਣ ਰਹੇ ਹਾਂ, ਚਾਹੇ ਪੰਜਾਬੀ ਖਬਰਾਂ ਹੋਣ, ਚਾਹੇ ਨੈਸ਼ਨਲ ਮੀਡੀਆ ਤੇ ਆਪਾਂ ਹਿੰਦੀ ਖਬਰਾਂ ਸੁਣਦੇ ਹੋਏ, ਚਾਹੇ ਅੰਗਰੇਜ਼ੀ 'ਚ ਖਬਰਾਂ ਸੁਣਦੇ ਹੋਏ, ਉਹਦੇ ਤੇ ਆਪਾਂ ਖਬਰਾਂ ਸੁਣ ਰਹੇ ਹਾਂ ਕਿ Dollar ਦਾ ਜੋ ਪ੍ਰਾਈਸ ਹੈ ਇਸ ਟਾਈਮ ਨੱਬੇ ਰੁਪਏ ਹੋ ਗਿਆ। ਪਹਿਲਾਂ ਅੱਸੀ ਰੁਪਏ ਹੁੰਦਾ ਸੀ, ਹੁਣ ਨੱਬੇ ਰੁਪਏ ਹੋ ਗਿਆ। ਪਰ ਉਹ ਚੰਗੀ ਤਰ੍ਹਾਂ ਐਕਸਪਲੇਨ ਨਹੀਂ ਕਰਦੇ ਚੀਜ਼ ਨੂੰ, ਕਿਉਂਕਿ ਐਕਸਪਲੇਨ ਕਰਨਾ ਜ਼ਰੂਰੀ ਹੁੰਦਾ ਵੀ ਜਦੋਂ Dollar ਦਾ ਪ੍ਰਾਈਸ ਵੱਧਦਾ ਜਾਂ ਕੋਈ ਕਿਸੇ ਕਰੰਸੀ ਦਾ ਪ੍ਰਾਈਸ ਵੱਧਦਾ ਜਾਂ ਕੋਈ ਕਿਸੇ ਚੀਜ਼ ਦਾ ਪ੍ਰਾਈਸ ਵੱਧਦਾ, ਉਹਦਾ ਜਿਹੜੇ ਲੋਕਲ ਵਸਨੀਕ ਹੁੰਦੇ ਆ ਉਹਨਾਂ ਤੇ ਕੀ ਅਸਰ ਹੁੰਦਾ, ਤੇ ਜਿਹੜੇ ਬਾਹਰ ਲੋਕ ਰਹਿੰਦੇ ਜਿੱਥੇ Dollar ਚੱਲਦਾ ਜਾਂ ਕਹਿ ਸਕਦੇ ਆਪਾਂ Dollar ਜਿੱਥੇ ਅਹਿਮੀਅਤ ਜ਼ਿਆਦਾ ਹੁੰਦੀ, ਉਹਨਾਂ ਤੇ ਕੀ ਅਸਰ ਹੁੰਦਾ। ਕਿਉਂਕਿ ਤੁਹਾਨੂੰ ਪਤਾ ਮੇਨ ਕੀ ਭਾਰਤ ਦੇ ਵਿੱਚ ਜੇ ਆਪਾਂ ਕਹੀਏ ਕੋਈ ਲੈਣ ਦੇਣ ਹੁੰਦਾ ਜਾਂ ਕਿਸੇ ਬਾਹਰਲੀ ਕੰਟਰੀ ਦੇ ਨਾਲ ਆਪਾਂ ਲੈਣ ਦੇਣ ਕਰਦੇ ਹਾਂ ਤੇ Dollar ਦਾ ਜ਼ਿਆਦਾ ਯੂਜ਼ ਹੁੰਦਾ। ਸੋ ਭਾਰਤ ਦੇ ਵਿੱਚ ਜਿਹੜੇ ਲੋਕ ਰਹਿੰਦੇ ਆ, Dollar ਦਾ ਰੇਟ ਵਧਣ ਨਾਲ ਉਹਨਾਂ ਦੀ ਨਿੱਜੀ ਲਾਈਫ ਦੇ ਵਿੱਚ ਕੀ ਅਸਰ ਪਿਆ, ਤੇ ਜਿਹੜੇ NRI ਲੋਕ ਜਿਹੜੇ ਬਾਹਰ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਰਹਿੰਦੇ ਆ, ਉਹਨਾਂ ਦੀ ਜਿਹੜੀ ਜ਼ਿੰਦਗੀ ਆ ਉੱਥੋਂ ਦੀ ਲੋਕਲ ਜੋ ਉਹ ਬਤੀਤ ਕਰਦੇ, ਉਹਨਾਂ ਦੇ ਉੱਤੇ ਕੀ ਅਸਰ ਪਿਆ। ਤੇ ਆਪਾਂ ਅੱਜ ਗੱਲ ਉਹ ਵੀ ਕਰਾਂਗੇ ਵੀ ਇਹ Dollar ਦਾ ਰੇਟ ਵੱਧਦਾ ਕਿਉਂ ਆ, ਇਹ Dollar ਦਾ ਰੇਟ ਤੈਅ ਕੌਣ ਕਰਦਾ? ਕਿਉਂਕਿ ਕੁਝ ਕੁ ਲੋਕ ਐ ਸੋਚਦੇ ਵੀ Dollar ਦਾ ਰੇਟ ਯਾਰ ਕਿਸੇ ਤੀਜੇ ਕੁ ਦਿਨ ਕੋਈ ਖਬਰ ਆ ਜਾਂਦੀ ਹੈ, ਕਿਤੇ ਚੌਥੇ ਦਿਨ ਕੋਈ ਖਬਰ ਆ ਜਾਂਦੀ ਹੈ, ਪਰ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ Dollar ਦਾ ਰੇਟ ਵਧਣ ਦੇ ਮੇਨ ਕਾਰਨ ਕੀ ਹੁੰਦੇ ਆ ਜਾਂ ਇਹ ਕਿਉਂ ਵੱਧਦਾ, ਕੌਣ ਇੱਥੋਂ ਪਿੱਛੋਂ ਤੈਅ ਕਰਦਾ, ਕੌਣ ਨਹੀਂ ਤੈਅ ਕਰਦਾ। ਸੋ ਜੇ ਆਪਾਂ ਪਹਿਲਾਂ ਅੱਜ ਆਪਾਂ ਗੱਲ ਕਰਦੇ ਹਾਂ ਜੇ ਪਹਿਲਾਂ Dollar ਦਾ ਰੇਟ ਵਧਣ ਦੇ ਮੇਨ ਜੋ ਕਾਰਨ ਹੁੰਦੇ ਉਹ ਕੀ ਹੁੰਦੇ ਆ। ਜਿਵੇਂ ਕਿ ਤੁਹਾਨੂੰ ਪਤਾ ਪਿਛਲੇ ਕੁਝ ਕੁ ਦਿਨਾਂ ਤੋਂ ਜਾਂ ਪਿਛਲੇ ਕੁਝ ਕੁ ਦੋ ਤਿੰਨ ਸਾਲਾਂ ਤੋਂ ਜਾਂ ਚਾਰ ਸਾਲਾਂ ਤੋਂ ਜਿਹੜਾ ਯੁੱਧ ਚੱਲ ਰਿਹਾ, ਚਾਹੇ ਰਸ਼ੀਆ ਤੇ ਯੂਕਰੇਨ ਦਾ ਹੋਵੇ, ਚਾਹੇ ਇਜ਼ਰਾਈਲ ਤੇ ਗਾਜ਼ਾ ਦਾ ਹੋਵੇ, ਤੇ ਹੁਣ ਪਿੱਛੇ ਜੇ ਹੁਣੀ ਅਮਰੀਕਾ ਤੇ ਵੈਨਜ਼ੂਏਲਾ ਦਾ ਜੋ ਕਨਫਲਿਕਟ ਹੋ ਕੇ ਹਟਿਆ, ਜੋ ਇਕਨੋਮਿਕਲੀ ਕਨਫਲਿਕਟ ਕਹਿ ਸਕਦੇ ਆ, ਉਹ ਜਦੋਂ ਇਹ ਜਿਹਾ ਕੋਈ ਲਫੜਾ ਹੁੰਦਾ ਤਾਂ ਜਿਹੜੇ ਇਨਵੈਸਟਰ ਹੁੰਦੇ ਆ ਉਹ ਆਪਦਾ ਪੈਸਾ ਕੀ ਕਹਿ ਸਕਦੇ ਆ Dollar ਦੇ ਵਿੱਚ ਜ਼ਿਆਦਾ ਇਨਵੈਸਟ ਕਰਨ ਲੱਗ ਜਾਂਦੇ, ਕਿਉਂਕਿ Dollar ਇੱਕ ਇਹੋ ਜਿਹੀ ਕਰੰਸੀ ਹੈ ਜੋ ਕਿ ਹਰ ਦੇਸ਼ ਦੇ ਵਿੱਚ ਜਾ ਕੇ ਚੱਲਦੀ ਹੈ। ਕਿਉਂਕਿ ਜਦੋਂ ਆਪਣੇ ਮਨ 'ਚ ਕੋਈ ਇਹੋ ਜਿਹਾ ਡਰ ਹੁੰਦਾ ਵੀ ਯਾਰ ਕੱਲ੍ਹ ਕਲਾ ਨੂੰ ਕੋਈ ਉੱਨੀ ਇੱਕੀ ਹੋ ਗਈ ਜਾਂ ਕਿਸੇ ਦੇਸ਼ ਦੇ ਉੱਤੇ ਕੋਈ ਜ਼ਿਆਦਾ ਤਕੜਾ ਹਮਲਾ ਹੋ ਗਿਆ, ਤਾਂ ਸਾਡੇ ਕੋਲ ਇੱਕ ਇਹੋ ਜਿਹੀ ਕਰੰਸੀ ਹੋਣੀ ਜ਼ਰੂਰੀ ਹੈ ਜੋ ਕਿ ਸਾਡੀ ਜਿਹੜੀ ਆਉਣ ਵਾਲੀ ਜ਼ਿੰਦਗੀ ਆ, ਚਾਹੇ ਆਪਾਂ ਕਹਿੰਦੇ ਆ ਫਿਊਚਰ ਦੀ ਜ਼ਿੰਦਗੀ ਆ, ਉਹਨੂੰ ਸਹੀ ਰੱਖ ਸਕੇ, ਮਤਲਬ ਉਹ ਤੇ ਕੋਈ ਲਫੜਾ ਨਾ ਹੋਵੇ, ਕੋਈ ਤਿਲਮਿਲਾਏ ਨਾ ਜ਼ਿੰਦਗੀ, ਆਪਾਂ ਇਹ ਕਹਿ ਸਕਦੇ ਹਾਂ। ਤੇ Dollar ਜੋ ਹੁੰਦਾ ਉਹ ਇੱਕ ਤਰ੍ਹਾਂ ਨਾਲ ਪੂਰੇ ਕੰਟਰੀਆਂ ਦੇ ਵਿੱਚ ਪੂਰੇ ਵਿੱਚ ਯੂਜ਼ ਕੀਤਾ ਜਾਂਦਾ। ਇਸ ਲਈ ਜਿਹੜੇ ਇਨਵੈਸਟਰ ਲੋਕ ਹੁੰਦੇ, ਚਾਹੇ ਅਮਰੀਕਾ ਦੇ ਇਨਵੈਸਟਰ ਹੋਣ, ਚਾਹੇ ਕਿਸੇ ਹੋਰ ਦੇ ਇਨਵੈਸਟਰ ਹੋਣ, ਕਿਸੇ ਹੋਰ ਕੰਟਰੀ ਦੇ ਇਨਵੈਸਟਰ ਹੋਣ, ਉਹ ਕੀ ਕਰਦੇ ਆ ਫਿਰ Dollar ਦੇ ਵਿੱਚ ਜ਼ਿਆਦਾ ਇਨਵੈਸਟਮੈਂਟ ਕਰਨ ਲੱਗ ਜਾਂਦੇ ਆ। ਸੋ ਇਸ ਲਈ ਜਦੋਂ ਇਨਵੈਸਟਮੈਂਟ ਕਰਨ ਤੋਂ ਬਾਅਦ ਜਿਹੜਾ Dollar ਦਾ ਰੇਟ ਵਧਣ ਲੱਗ ਜਾਂਦਾ। ਤੇ ਦੂਜੀ ਗੱਲ ਕਰੀਏ ਆਪਾਂ ਜਿਹੜੀਆਂ ਭਾਰਤ ਦੀਆਂ ਕੁਝ ਕੰਪਨੀਆਂ, ਜੋ ਲੋਕਲ ਭਾਰਤ ਦੀਆਂ ਕੰਪਨੀਆਂ, ਉਹਦੇ ਵਿੱਚ ਜਿਹੜੇ ਫੋਰਨਰ ਜੋ ਇਨਵੈਸਟਰ ਹੁੰਦੇ ਆ, ਜੋ ਅਮਰੀਕਾ ਦੇ ਇਨਵੈਸਟਰ ਹੈ, ਉਹ ਜਦੋਂ ਇਹ ਜਿਹਾ ਕੋਈ ਤੂ ਤੂ ਮੈਂ ਮੈਂ ਹੋਣ ਲੱਗ ਜਾਂਦੀ, ਪਿੱਛੇ ਤੁਹਾਨੂੰ ਪਤਾ ਭਾਰਤ ਤੇ ਅਮਰੀਕਾ ਦਾ ਤੁਹਾਨੂੰ ਥੋੜਾ ਜਿਹਾ ਪਤਾ ਵੀ ਰਿਸ਼ਤੇ ਇਸ ਟਾਈਮ ਖਰਾਬ ਹੋ ਚੱਲੇ ਆ। ਖਰਾਬ ਹੋਣ ਦਾ ਕਾਰਨ ਇਹੀ ਮੰਨਿਆ ਜਾਂਦਾ ਵੀ ਜਦੋਂ ਦਾ ਟਰੰਪ ਆਇਆ ਸੱਤਾ ਦੇ ਵਿੱਚ, ਉਹਨੇ ਪੰਜਾਹ ਪਰਸੈਂਟ ਟੈਰਿਫ ਲਗਾਤਾ, ਕਦੇ India ਨੂੰ ਧਮਕੀ ਦਿੰਦਾ, ਕਦੇ ਕੁਛ ਕਦੇ ਕੁਛ। ਤੇ ਜਦੋਂ ਇਹ ਜਿਹਾ ਕੁਛ ਉੱਨੀ ਇੱਕੀ ਹੋਣ ਲੱਗ ਜਾਂਦੀ ਆ, ਜਾਂ ਆਪਾਂ ਕਹਿ ਸਕਦੇ ਨਿਊਜ਼ ਤੋਂ ਆਪਾਂ ਖਬਰਾਂ ਸੁਣਦੇ ਆ, ਜਾਂ ਇਨਵੈਸਟਰ ਲੋਕ ਜਿਹੜੇ ਬਿਜ਼ਨਸਮੈਨ ਬੰਦੇ ਹੁੰਦੇ ਆ ਜਿਨ੍ਹਾਂ ਨੇ ਭਾਰਤ ਦੀਆਂ ਕੰਪਨੀਆਂ ਦੇ ਵਿੱਚ ਪੈਸਾ ਇਨਵੈਸਟ ਕੀਤਾ ਹੁੰਦਾ ਹੈਗਾ, ਉਹ ਫਿਰ ਪੈਸਾ ਆਪਦਾ ਵਿਡਰੋ ਕਰਨ ਲੱਗ ਜਾਂਦੇ ਆ। ਜਦੋਂ ਵਿਡਰੋ ਕਰਨ ਲੱਗ ਜਾਂਦੇ ਆ, ਜਿਹੜੀ ਬਾਹਰਲੀ ਕਰੰਸੀ ਹੁੰਦੀ ਹੈ, ਵਿਡਰੋ ਹੋਣ ਤੋਂ ਬਾਅਦ ਫਿਰ ਉਹਦਾ ਬਾਹਰਲੀ ਜਿਹੜੀ ਕਰੰਸੀ ਹੁੰਦੀ, ਜਿਵੇਂ ਆਪਾਂ Dollar ਕਹਿ ਸਕਦੇ ਹਾਂ ਸਿੱਧੀ ਭਾਸ਼ਾ 'ਚ, Dollar ਦਾ ਰੇਟ ਫਿਰ ਵਧਣ ਲੱਗ ਜਾਂਦਾ। ਇਹਦਾ ਮੇਨ ਕਾਰਨ ਇਹ ਹੁੰਦਾ।
ਸੋ ਮੇਨ ਕਾਰਨ ਤੁਹਾਨੂੰ ਦੱਸਤਾ ਮੈਂ ਕੀ ਹੁੰਦਾ। ਤੇ ਬਾਕੀ ਆਪਾਂ ਜੇ ਗੱਲ ਕਰੀਏ ਜਿਹੜੇ ਭਾਰਤ ਦੇ ਲੋਕ ਹੈ, Dollar ਦਾ ਰੇਟ ਵਧਣ ਨਾਲ ਭਾਰਤ ਦੇ ਲੋਕਾਂ ਤੇ, ਜਿਹੜੇ ਲੋਕਲ ਭਾਰਤ ਦੇ ਲੋਕ ਹੈ ਉਹਨਾਂ ਤੇ ਕੀ ਅਸਰ ਹੁੰਦਾ ਤੇ ਜਿਹੜੇ NRI ਲੋਕ ਹੁੰਦੇ ਆ ਉਹਨਾਂ ਤੇ ਕੀ ਅਸਰ ਹੁੰਦਾ, ਕੀ ਕਿਹਨੂੰ ਫਾਇਦਾ ਹੁੰਦਾ ਤੇ ਕਿਹਨੂੰ ਨੁਕਸਾਨ ਹੁੰਦਾ। ਜੇ ਗੱਲ ਕਰੀਏ ਆਪਾਂ ਜਿਹੜੇ ਭਾਰਤ ਦੇ ਵਸਨੀਕ ਹੈ ਜੋ ਭਾਰਤ ਦੇ ਵਿੱਚ ਰਹਿੰਦੇ ਨੇ, Dollar ਦਾ ਰੇਟ ਵਧਣ ਦੇ ਨਾਲ ਤੁਹਾਨੂੰ ਪਤਾ ਕਿ ਪੈਟਰੋਲ ਤੇ ਡੀਜ਼ਲ ਦਾ ਜੋ ਰੇਟ ਆ ਉਹ ਵਧ ਜਾਂਦਾ, ਕਿਉਂਕਿ Dollar ਦਾ ਰੇਟ ਵਧਣ ਦੇ ਨਾਲ ਕੀ ਹੁੰਦਾ, ਜਦੋਂ ਆਪਾਂ ਕਿਸੇ ਦੂਜੇ ਦੇਸ਼ ਤੋਂ ਕਰੂਡ ਆਇਲ ਖਰੀਦਣਾ, ਚਾਹੇ ਅਮਰੀਕਾ ਤੋਂ ਖਰੀਦਣਾ ਹੋਵੇ, ਚਾਹੇ ਰਸ਼ੀਆ ਤੋਂ ਖਰੀਦਣਾ ਹੋਵੇ, ਚਾਹੇ ਜਿਹੜੀਆਂ ਵੀ ਆਪਣੀਆਂ ਸਾਊਦੀ ਅਰਬ ਹੋ ਗਿਆ, ਈਰਾਨ, ਕਤਰ, ਜਿੰਨੀਆਂ ਵੀ ਮਤਲਬ ਤੇਲ ਦੀਆਂ ਕੰਪਨੀਆਂ ਜਿੱਥੇ ਕਰੂਡ ਆਇਲ ਕੱਢਿਆ ਜਾਂਦਾ, ਤੇ ਉਹ ਜਦੋਂ ਫਿਰ ਭਾਰਤ ਦੇ ਵਿੱਚ ਆਉਂਦਾ, ਉਹਦਾ ਜਿਹੜਾ ਲੈਣ ਦੇਣ ਹੁੰਦਾ ਸਾਰਾ ਉਹ Dollar ਦੇ ਵਿੱਚ ਹੁੰਦਾ। ਜਦੋਂ Dollar ਦਾ ਰੇਟ ਵੱਧ ਗਿਆ ਤਾਂ ਫਿਰ ਆਪਾਂ ਨੂੰ ਪਤਾ ਪੈਟਰੋਲ ਦਾ ਰੇਟ ਵੀ ਵਧਣਾ ਤੇ ਡੀਜ਼ਲ ਦਾ ਰੇਟ ਵੀ ਵਧਣਾ, ਉਹਦਾ ਫਿਰ ਆਪਣੀ ਜ਼ਿੰਦਗੀ ਤੇ ਪ੍ਰਭਾਵ ਪੈਣਾ, ਕਿਉਂਕਿ ਤੁਹਾਨੂੰ ਪਤਾ ਇਸ ਟਾਈਮ ਪੈਟਰੋਲ ਤੇ ਡੀਜ਼ਲ ਦੇ ਬਿਨਾਂ ਜ਼ਿੰਦਗੀ ਬੰਦੇ ਦੀ ਚੱਲਦੀ ਨਹੀਂ, ਕਿਉਂਕਿ ਚਾਹੇ ਕਿਸੇ ਕੋਲ ਮੋਟਰਸਾਈਕਲ ਹੋਵੇ ਚਾਹੇ ਗੱਡੀ ਹੋਵੇ, ਉਹ ਡੀਜ਼ਲ ਤੇ ਪੈਟਰੋਲ ਦੇ ਰਾਹੀਂ ਚੱਲਦੀ ਹੈ। ਦੂਜੀ ਗੱਲ ਕਰੀਏ ਆਪਣੇ ਘਰਾਂ ਦੇ ਵਿੱਚ ਜਿਹੜੀ ਗੈਸ ਆਉਂਦੀ ਹੈ, ਜਿਹਨੂੰ ਆਪਾਂ ਸਿਲੰਡਰ ਕਹਿੰਦੇ ਸਿੱਧੀ ਭਾਸ਼ਾ ਦੇ ਵਿੱਚ, ਉਹ ਜਦੋਂ Dollar ਦਾ ਰੇਟ ਵਧ ਜਾਂਦਾ ਤਾਂ ਜਿਹੜੀ ਗੈਸ ਆਪਾਂ ਖਰੀਦਦੇ ਹਾਂ, ਚਾਹੇ ਕਿਸੇ ਰਸ਼ੀਆ ਤੋਂ ਖਰੀਦਣੀ ਹੋਵੇ, ਕਿਉਂਕਿ ਰਸ਼ੀਆ ਮੇਨ ਗੈਸ ਦਾ ਭੰਡਾਰ ਮੰਨਿਆ ਜਾਂਦਾ ਰਸ਼ੀਆ ਦੇ ਵਿੱਚ, ਚਾਹੇ ਕਿਸੇ ਚਾਹੇ ਅਮਰੀਕਾ ਹੋਵੇ, ਚਾਹੇ ਹੋਰ ਕਿੰਨੇ ਵੀ ਦੇਸ਼ ਹੋਣ ਜਿੱਥੇ ਗੈਸ ਪਾਈ ਜਾਂਦੀ, ਜਿੱਥੋਂ ਆਪਾਂ ਖਰੀਦਦੇ ਹਾਂ, ਉਹ ਜਦੋਂ ਆਪਣਾ ਲੈਣ ਦੇਣ ਫਿਰ Dollar ਦੇ ਵਿੱਚ ਹੁੰਦਾ ਤਾਂ ਗੈਸ ਦਾ ਰੇਟ ਵਧ ਜਾਂਦਾ, ਚਾਹੇ ਆਪਾਂ ਕਹੀਏ ਸਿੱਧੀ ਭਾਸ਼ਾ 'ਚ ਆਪਾਂ ਕਹੀਏ ਸਿਲੰਡਰ ਦਾ ਰੇਟ ਵਧਣ ਲੱਗ ਜਾਂਦਾ, ਜਿਵੇਂ ਅੱਠ ਸੌ ਹੋ ਗਿਆ, ਹਜ਼ਾਰ ਹੋ ਗਿਆ ਜਾਂ ਇੱਕ ਹਜ਼ਾਰ ਪੰਜਾਹ ਹੋ ਗਿਆ, ਮਤਲਬ ਇੰਨਾ ਕੁ ਫਰਕ ਪੈਣ ਲੱਗ ਜਾਂਦਾ। ਪਰ ਜਿਹਨੂੰ ਆਪਾਂ ਇੱਕ ਤਰ੍ਹਾਂ ਇਕਨੋਮਿਕਲੀ ਦੇਖੀਏ ਤਾਂ ਕਾਫੀ ਜ਼ਿਆਦਾ ਅਸਰ ਪੈਂਦਾ ਇਹਦਾ। ਤੇ ਦੂਜੀ ਗੱਲ ਕਰੀਏ ਜਿਹੜੇ NRI ਲੋਕ ਰਹਿੰਦੇ ਆ ਭਾਰਤ ਦੇ, ਜਿਹੜੇ ਪੰਜਾਬ ਦੇ ਲੋਕ ਚਾਹੇ ਹਰਿਆਣਾ ਦੇ ਲੋਕ ਆ, ਉਹ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਜਿਹੜੇ ਵਸਨੀਕ ਆ ਉੱਥੇ NRI ਬਣ ਜਾਂਦੇ ਜਾ ਕੇ, ਜਿਵੇਂ ਅਮਰੀਕਾ ਹੋ ਗਿਆ, ਕੈਨੇਡਾ ਹੋ ਗਿਆ, ਉਹਨਾਂ ਦੀ ਜ਼ਿੰਦਗੀ ਜਿਹੜੀ ਹੁੰਦੀ ਆ ਉਹ ਤੇ ਕੀ ਅਸਰ ਹੁੰਦਾ। ਤੇ ਜਿਹੜੇ ਲੋਕਲ ਇੱਥੋਂ ਜਿਹੜੇ ਆਪਾਂ ਕਹਿ ਸਕਦੇ ਹਾਂ ਜਿਹੜੇ ਸਟੂਡੈਂਟ ਲੋਕ ਹੁੰਦੇ ਆ ਜੋ ਬਾਹਰ ਜਾਣ ਦੇ ਸੁਪਨੇ ਦੇਖਦੇ ਆ, ਚਾਹੇ ਅਮਰੀਕਾ ਜਾਣਾ ਹੋਵੇ, ਚਾਹੇ ਕੈਨੇਡਾ ਜਾਣਾ ਹੋਵੇ, ਚਾਹੇ ਆਸਟ੍ਰੇਲੀਆ ਜਾਣਾ ਹੋਵੇ, ਉਹਨਾਂ ਦੀ ਜ਼ਿੰਦਗੀ ਤੇ ਕੀ ਅਸਰ ਹੁੰਦਾ ਇਹਦਾ। ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜੇ ਇੱਥੋਂ ਸਟੂਡੈਂਟ ਲੋਕ ਜਾਂਦੇ, ਜਿਹੜੇ ਮੁੰਡੇ ਕੁੜੀਆਂ ਪੜ੍ਹਨ ਜਾਂਦੇ ਆ, ਚਾਹੇ ਕੋਈ ਉੱਥੇ ਵਰਕ ਪਰਮਿਟ ਲਾ ਕੇ ਜਾਂਦਾ, ਉਹਨਾਂ ਦੀ ਜ਼ਿੰਦਗੀ ਤੇ ਕੀ ਅਸਰ ਹੁੰਦਾ। ਉਹਨਾਂ ਦਾ ਜਿਹੜਾ ਜਿਵੇਂ ਮੰਨ ਲਓ ਪਹਿਲਾਂ ਉਹਨਾਂ ਨੂੰ ਪੰਜਾਹ ਲੱਖ ਰੁਪਇਆ ਦੇ ਕੇ ਜਾਣਾ ਪੈਂਦਾ ਸੀ ਕਿਸੇ ਚਾਹੇ ਕੰਟਰੀ 'ਚ, ਚਾਹੇ ਅਮਰੀਕਾ 'ਚ ਜਾਣਾ ਪੈ ਜਾਏ, ਚਾਹੇ ਆਸਟ੍ਰੇਲੀਆ 'ਚ, ਚਾਹੇ ਜਿੰਨੀਆਂ ਵੀ ਕੰਟਰੀਆਂ ਮਤਲਬ ਜਿੱਥੇ ਪੰਜਾਹ ਸੱਠ ਲੱਖ ਰੁਪਇਆ ਲੱਗਦਾ, ਉਹ ਜੇ ਪਹਿਲਾਂ ਪੰਜਾਹ ਲੱਖ ਰੁਪਇਆ ਦੇ ਕੇ ਜਾਣਾ ਪੈਂਦਾ ਸੀ, ਉਹ ਫਿਰ ਹੁਣ ਇਸ ਟਾਈਮ ਪੰਜਾਹ ਦੀ ਜਗ੍ਹਾ ਅਠਵੰਜਾ ਹੋ ਸਕਦਾ, ਉਣਾਹਠ ਹੋ ਸਕਦਾ, ਕਿਉਂਕਿ Dollar ਦਾ ਰੇਟ ਪਹਿਲਾਂ ਅੱਸੀ ਰੁਪਏ ਸੀ, ਹੁਣ ਨੱਬੇ ਰੁਪਏ ਹੋ ਗਿਆ। ਸੋ ਇਸ ਲਈ ਜਿਹੜੇ ਮਾਤਾ ਪਿਤਾ ਉਹਨਾਂ ਦੇ ਲੋਕਲ ਜੋ ਭਾਰਤ ਦੇ ਮਾਤਾ ਪਿਤਾ, ਉਹਨਾਂ ਲਈ ਇੱਕ ਤਰ੍ਹਾਂ ਨਾਲ ਟੈਨਸ਼ਨ ਕ੍ਰੀਏਟ ਹੁੰਦੀ ਹੈ, ਕਿਉਂਕਿ ਜਦੋਂ ਬੱਚਾ ਇੱਥੋਂ ਵਗ ਜਾਂਦਾ ਬਾਹਰਲੀ ਕਿਸੇ ਕੰਟਰੀ ਦੇ ਵਿੱਚ, ਉੱਥੇ ਜਾ ਕੇ ਫਿਰ ਰੈਂਟ ਪੇ ਕਰਨਾ, ਖਾਣ ਪੀਣ ਦਾ ਪੈਸਾ ਪੇ ਕਰਨਾ, ਇੱਥੋਂ ਭਾਰਤ ਤੋਂ ਹੀ ਪੇ ਕਰਨਾ ਪੈਂਦਾ, ਜਦੋਂ ਆਪਾਂ ਨੂੰ ਪਤਾ ਭੇਜਣਾ ਪੈਂਦਾ ਆਪਾਂ ਕਹਿ ਸਕਦੇ ਹਾਂ ਕਿਸੇ ਦੂਜੀ ਕੰਟਰੀ ਦੇ ਵਿੱਚ, ਤਾਂ ਫਿਰ ਜਦੋਂ ਆਲਰੇਡੀ ਜਦੋਂ ਰੇਟ ਵੱਧ ਗਿਆ Dollar ਦਾ, ਫਿਰ ਉਹ ਫਿਰ ਜ਼ਿਆਦਾ ਪੈਸੇ ਭੇਜਣੇ ਪੈਣਗੇ ਆਪਾਂ ਨੂੰ। ਸੋ ਮੇਨ ਜਿਹੜਾ ਅਸਰ ਹੁੰਦਾ ਜਿਹੜੇ ਇੱਥੇ ਲੋਕਲ ਵਸਨੀਕ ਨੇ, ਜਿਹੜੇ ਆਪਦੇ ਬੱਚੇ ਭੇਜਦੇ ਨੇ, ਜਵਾਕ ਭੇਜਦੇ ਨੇ, ਚਾਹੇ ਮੁੰਡੇ ਭੇਜਣੇ ਹੋਣ, ਚਾਹੇ ਕੁੜੀਆਂ ਭੇਜਣੀਆਂ ਹੋਣ, ਚਾਹੇ ਅਮਰੀਕਾ ਭੇਜਣੀਆਂ ਹੋਣ, ਕੈਨੇਡਾ ਭੇਜਣੀਆਂ ਹੋਣ, ਕਿਸੇ ਵੀ ਕੰਟਰੀ ਦੇ ਵਿੱਚ ਭੇਜਣੀਆਂ ਹੋਣ, ਉਹਨਾਂ ਤੇ ਜ਼ਿਆਦਾ ਅਸਰ ਹੁੰਦਾ, ਕਿਉਂਕਿ ਮਹਿੰਗਾਈ ਜਦੋਂ ਵਧ ਜਾਂਦੀ ਹੈ ਤਾਂ ਫਿਰ ਜ਼ਿਆਦਾ ਆਪਾਂ ਨੂੰ ਪੇ ਕਰਨਾ ਪੈਂਦਾ। ਸੋ ਦੂਜੀ ਆਪਾਂ ਜੇ ਗੱਲ ਕਰਦੇ ਆ ਜਿਹੜੇ ਉੱਥੋਂ ਜਿਹੜੇ NRI ਲੋਕ ਆ, ਜਿਹੜੇ ਉੱਥੇ ਆਲਰੇਡੀ ਜਿਹੜੇ ਵਸਨੀਕ ਨੇ ਅਮਰੀਕਾ ਜਾਂ ਕੈਨੇਡਾ ਤੋਂ, ਉਹਨਾਂ ਨੂੰ ਕੀ ਫਾਇਦਾ ਹੁੰਦਾ ਤੇ ਕੀ ਨੁਕਸਾਨ ਹੁੰਦਾ। ਜੇ ਆਪਾਂ ਫਾਇਦੇ ਦੀ ਗੱਲ ਕਰੀਏ, ਜਿਵੇਂ ਆਪਾਂ ਕਹਿ ਸਕਦੇ ਹਾਂ ਜੇ ਕੋਈ ਅਮਰੀਕਾ ਦਾ ਬੰਦਾ ਚਾਹੇ ਕਿਸੇ ਹੋਰ ਕੰਟਰੀ ਦਾ ਬੰਦਾ ਜੋ ਕਿ ਜਿੱਥੇ Dollar ਉਹ ਮੰਨ ਲਓ ਭਾਰਤ ਦੇ ਵਿੱਚ Dollar ਭੇਜਦਾ, ਮੰਨ ਲਓ ਜਿਵੇਂ ਮੰਨ ਲਓ ਪਹਿਲਾਂ ਕੀ ਸੀ ਹਜ਼ਾਰ Dollar ਭੇਜਦਾ ਸੀ, ਜਦੋਂ ਉਹ ਹਜ਼ਾਰ Dollar ਭੇਜਣ ਤੋਂ ਬਾਅਦ ਉਹਨਾਂ ਦੇ ਜਿਹੜੇ ਮਾਤਾ ਪਿਤਾ ਪਿਤਾ ਸੀ, ਚਾਹੇ ਮਾਂ ਬਾਪ ਆਪਾਂ ਕਹਿ ਸਕਦੇ ਹਾਂ, ਉਹਨਾਂ ਨੂੰ ਪਹਿਲਾਂ ਅੱਸੀ ਹਜ਼ਾਰ ਜਾਂ ਬਿਆਸੀ ਹਜ਼ਾਰ ਰੁਪਏ ਮਿਲਦੇ ਸੀ, ਪਰ ਜੇ ਹੁਣ ਭੇਜੂਗਾ ਉਹ, ਹੁਣ ਉਹਨੂੰ ਨੱਬੇ ਹਜ਼ਾਰ ਰੁਪਏ ਮਿਲਣਗੇ, ਕਿਉਂਕਿ ਅੱਠ ਤੋਂ ਨੌ ਰੁਪਏ ਜਿਹੜੇ ਵੱਧ ਗਏ ਉਹ ਫਿਰ ਇੱਥੇ ਅਸਰ ਦਿਖਾਉਣਗੇ। ਪਰ ਇਹਦਾ ਜਿਹੜਾ ਦੂਜਾ ਅਸਰ ਪੈਂਦਾ ਗਾ, ਦੂਜਾ ਜੇ ਮੰਨ ਲਓ ਇੱਥੋਂ ਦੇ ਜਿਹੜੇ ਲੋਕ ਨੇ ਕੋਈ ਆਪਦੇ ਬਾਹਰਲੇ ਦੇਸ਼ 'ਚ ਜਿਹੜੇ ਮੁੰਡੇ ਕੁੜੀਆਂ ਰਹਿੰਦੇ ਨੇ, ਜਿਵੇਂ ਮੰਨ ਲਓ ਕੋਈ ਕਿਸੇ ਚੀਜ਼ ਆਪਾਂ ਕਹਿ ਸਕਦੇ ਕੋਈ ਚੀਜ਼ ਮੰਗਾਉਣੀ ਹੈ, ਜਿਵੇਂ ਐਨ ਆਰ I ਲੋਕ ਬੰਦੇ ਨੇ ਕੋਈ ਚੀਜ਼ ਇੱਥੋਂ ਮੰਗਾਉਣੀ ਹੈ, ਮੰਨ ਲਓ ਕੋਈ ਮੋਟਰਸਾਈਕਲ, ਜਿਵੇਂ ਆਪਾਂ ਦੇਖਦੇ ਹਾਂ ਵੀ ਕੋਈ ਬੁਲਟ ਮੰਗਾ ਲੈਂਦਾ ਆਪਦਾ ਇੱਥੋਂ, ਜਾਂ ਕੋਈ ਕੋਈ ਸਕਾਰਪੀਓ ਗੱਡੀ ਮੰਗਾ ਲੈਂਦਾ, ਜਾਂ ਕੋਈ ਹੋਰ ਉਹਦੀ ਘਰ ਦੀ ਕੋਈ ਚੀਜ਼ ਹੁੰਦੀ ਜਿਹੜੀ ਉਹ ਬੰਦੇ ਨੂੰ ਚੰਗੀ ਲੱਗਦੀ, ਉਹ ਮੰਗਾ ਲੈਂਦਾ। ਫਿਰ ਉਹਦਾ ਜਿਹੜਾ ਟਰੈਵਲ ਦਾ ਖਰਚਾ ਹੁੰਦਾ, ਉਹ ਫਿਰ ਮਹਿੰਗਾ ਪਊਗਾ ਜਿਹੜਾ ਬਾਹਰਲੇ ਬੈਠਾ ਇੱਥੋਂ ਮੰਗਾਊਗਾ। ਮਤਲਬ ਕਹਿ ਸਕਦੇ ਇੱਕ ਪਾਸੇ ਉਹਨੂੰ ਫਾਇਦਾ ਵੀ ਹੈ ਤੇ ਇੱਕ ਪਾਸੇ ਨੁਕਸਾਨ ਵੀ ਹੈ। ਤੇ ਰਹੀ ਗੱਲ ਦੂਸਰੀ, ਜਦੋਂ ਮੰਨ ਲਓ ਬੰਦਾ ਟਰੈਵਲ ਕਰਦਾਗਾ, ਆਉਂਦਾ ਜਾਂਦਾ ਐਨ ਆਰ I ਬੰਦਾ ਇੱਥੇ ਭਾਰਤ ਆਊਗਾ, ਭਾਰਤ ਤੋਂ ਫਿਰ ਦੂਜੀ ਫਿਰ ਆਪਦੀ ਕੰਟਰੀ 'ਚ ਜਾਊਗਾ, ਉਹ ਫਿਰ ਉਹਨੂੰ ਮਹਿੰਗਾ ਪਊਗਾ। ਸੋ ਇਸ ਲਈ ਇਹਦਾ ਐਨ ਆਰ I ਲੋਕਾਂ ਦੇ ਇਹਦਾ ਚੰਗਾ ਅਸਰ ਵੀ ਹੈ ਤੇ ਮਾੜਾ ਅਸਰ ਵੀ ਹੈ। ਤੇ ਇੱਕ ਗੱਲ ਆਪਾਂ ਕਰਦੇ, ਜਿਹੜੇ ਟਰੈਵਲ ਲੋਕ ਕਰਦੇ ਆ ਲੋਕ, ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਤੀਜੇ ਕੁ ਦਿਨ ਬਾਹਰਲੀ ਕੰਟਰੀ 'ਚ ਵਗ ਜਾਂਦੇ ਆ, ਚਾਹੇ ਘੁੰਮਣ ਫਿਰਨ ਜਾਂਦੇ ਆ, ਚਾਹੇ ਉਹ ਬਿਜ਼ਨਸ ਲਈ ਜਾਂਦੇ ਆ, ਚਾਹੇ ਉਹ ਸਟੱਡੀ ਲਈ ਜਾਂਦੇ ਆ, ਜਾਂ ਕੁਝ ਵੀ ਕਹਿ ਸਕਦੇ ਆਪਾਂ ਲੈਣਾ ਦੇਣਾ ਜਿਵੇਂ ਬੰਦੇ ਦਾ ਚੱਲਦਾ ਹੁੰਦਾ, ਉਹ ਜਾਂਦੇ ਆ। ਉਹ ਜਦੋਂ ਭਾਰਤ ਤੋਂ ਅਮਰੀਕਾ ਜਾਣਗੇ ਜਾਂ ਕੈਨੇਡਾ ਜਾਣਗੇ, ਆਸਟ੍ਰੇਲੀਆ ਜਾਣਗੇ, ਨਿਊਜ਼ੀਲੈਂਡ ਜਾਣਗੇ, ਤਾਂ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ, ਨਿੱਜੀ ਜ਼ਿੰਦਗੀ, ਉਹਦੀ ਟਿਕਟ ਦਾ ਪ੍ਰਾਈਸ ਵੱਧ ਜਾਊਗਾ। ਕਿਉਂਕਿ ਆਪਾਂ ਦੇਖਦੇ ਹਾਂ ਵੀ ਜਦੋਂ ਕੋਈ ਬੰਦਾ ਕੋਈ ਟੀਚਰ ਹੁੰਦਾ ਜਾਂ ਕੋਈ ਡਾਕਟਰ ਹੁੰਦਾ ਜਾਂ ਕੋਈ ਇਹੋ ਜਿਹਾ ਸਾਇੰਟਿਸਟ ਹੁੰਦਾ ਜਿਹਦਾ ਕੋਈ ਬਾਹਰਲੀ ਮੁਲਕ ਦੇ ਨਾਲ ਜਿਹਦਾ ਲੈਣਾ ਦੇਣਾ ਜ਼ਿਆਦਾ ਹੁੰਦਾ, ਆਪਾਂ ਅਕਸਰ ਦੇਖਦੇ ਹਾਂ ਵੀ ਉਹ ਪੰਦਰਾਂ ਦਿਨ ਬਾਅਦ ਜਾਂ ਵੀਹ ਦਿਨ ਬਾਅਦ ਉਹ ਆਉਂਦਾ ਜਾਂਦਾ ਰਹਿੰਦਾ। ਸੋ ਉਹਦੇ ਨਾਲ ਕੀ ਹੋਊਗਾ, ਜਿਹੜੇ ਜਹਾਜ਼ਾਂ ਦੀਆਂ ਜਿਹੜੀਆਂ ਟਿਕਟਾਂ ਹੋਣਗੀਆਂ ਉਹ ਵੱਧ ਜਾਣਗੀਆਂ, ਚਾਹੇ ਇੱਥੋਂ ਭਾਰਤ ਤੋਂ ਦੂਜੇ ਦੇਸ਼ ਜਾਣਾ ਹੋਵੇ ਉਹ ਵੱਧ ਜਾਣਗੀਆਂ। ਸੋ ਇਹਦਾ ਮੇਨ ਕਾਰਨ ਇਹ ਵੀ Dollar ਦਾ ਰੇਟ ਵਧਣ ਦਾ ਜਿਹੜਾ ਮੇਨ ਕਾਰਨ ਮੈਂ ਤੁਹਾਨੂੰ ਦੱਸਿਆ, ਉਹ ਇਹੀ ਹੁੰਦਾ, ਜਦੋਂ ਕਿਸੇ ਕੰਟਰੀ ਦੇ ਵਿੱਚ ਜਾਂ ਆਪਾਂ ਕਹਿ ਸਕਦੇ ਵਰਲਡ ਦੇ ਵਿੱਚ ਜਦੋਂ ਕੋਈ ਇਨਫਲੇਸ਼ਨ ਹੁੰਦਾਗਾ ਜਾਂ ਕੋਈ ਕਹਿ ਸਕਦੇ ਹਾਂ ਕੋਈ ਕ੍ਰਿਟੀਕਲ ਪ੍ਰੋਬਲਮ ਹੁੰਦੀ ਹੈ, ਜਿਵੇਂ ਇਜ਼ਰਾਈਲ ਤੇ ਗਾਜ਼ਾ ਦਾ ਯੁੱਧ ਲੱਗਿਆ ਹੋਇਆ ਕਾਫੀ ਟਾਈਮ ਤੋਂ, ਜਾਂ ਵੈਨਜ਼ੂਏਲਾ ਤੇ ਅਮਰੀਕਾ ਦਾ ਕਨਫਲਿਕਟ ਚੱਲ ਰਿਹਾ, ਜਾਂ ਯੂਕਰੇਨ ਤੇ ਰਸ਼ੀਆ ਦਾ ਹੁਣ ਕੁਝ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਆਪਾਂ ਕਹਿ ਸਕਦੇ ਡਰੋਨ ਅਟੈਕ ਹੋਏ, ਜਾਂ ਉਹ ਉੱਥੇ ਜਿਹੜੀ ਆਰਮੀ ਜ਼ਮੀਨੀ ਪੱਧਰ ਤੇ ਜਿਹੜੀ ਕਾਰਵਾਈ ਕਰਦੀ ਆ, ਉਹਨੂੰ ਜਦੋਂ ਕੋਈ ਬਿਜ਼ਨਸਮੈਨ ਬੰਦਾ ਦੇਖਦਾ, ਜਾਂ ਆਪਾਂ ਕਹਿੰਦੇ ਜਦੋਂ ਆਪਾਂ ਵੀ ਮੰਨ ਲਾ ਕੋਈ ਬਿਜ਼ਨਸਮੈਨ ਹੈ ਜਾਂ ਤੁਸੀਂ ਵੀ ਬਿਜ਼ਨਸਮੈਨ ਹੋ, ਤੁਸੀਂ ਇਹ ਜਿਹੀ ਚੀਜ਼ ਜਦੋਂ ਦੇਖੋ, ਤੁਹਾਡੇ ਮਨ 'ਚ ਇੱਕ ਡਰ ਬਹਿ ਜਾਊ ਯਾਰ ਵੀ ਕੱਲ੍ਹ ਕਲਾਂ ਨੂੰ ਕਦੇ ਕੋਈ ਉੱਨੀ ਇੱਕੀ ਵੱਧ ਗਈ ਇਹਨਾਂ ਦੀ ਜਾਂ ਜ਼ਿਆਦਾ ਇਹਨਾਂ ਦਾ ਲਫੜਾ ਹੋ ਗਿਆ, ਪਤਾ ਨਹੀਂ ਸਾਡੀ ਨਿੱਜੀ ਜ਼ਿੰਦਗੀ ਤੇ ਕੀ ਪ੍ਰਭਾਵ ਪਊਗਾ। ਤਾਂ ਫਿਰ ਆਪਾਂ ਕੀ ਕਰਾਂਗੇ, ਜਿਹੜੀ ਕਰੰਸੀ ਹਰ ਦੇਸ਼ ਦੇ ਵਿੱਚ ਚੱਲਦੀ ਆ, ਆਪਾਂ ਉਹਦੇ ਕੰਨੀ ਭੱਜਾਂਗੇ। ਮਤਲਬ ਕਹਿ ਸਕਦੇ ਆ ਜਿਵੇਂ ਆਪਾਂ ਕਹਿ ਸਕਦੇ ਹਾਂ ਜਿਵੇਂ ਕਿ Dollar ਹੈ, Dollar ਆਪਣੀ ਜੇਬ 'ਚ ਜੇ ਮੰਨ ਲਓ Dollar ਪਿਆ ਜਾਂ ਆਪਣੇ ਅਕਾਊਂਟ ਦੇ ਵਿੱਚ Dollar ਪਿਆ ਮੰਨ ਲਓ, ਤਾਂ ਆਪਾਂ ਕਿਸੇ ਵੀ ਦੇਸ਼ ਦੇ ਵਿੱਚ ਜਾ ਕੇ ਰਹਿ ਸਕਦੇ ਹਾਂ ਤੇ Dollar ਆਪਾਂ ਕਿਸੇ ਵੀ ਦੇਸ਼ 'ਚ ਜਾ ਕੇ ਕਢਾ ਸਕਦੇ ਹਾਂ। ਸੋ ਇਸ ਲਈ ਤੁਹਾਨੂੰ ਦੱਸਤਾ ਮੈਂ ਵੀ ਜਦੋਂ Dollar ਦਾ ਰੇਟ ਵਧ ਜਾਂਦਾ, Dollar ਦਾ ਰੇਟ ਵਧਣ ਦੇ ਨਾਲ ਚਾਹੇ ਪੈਟਰੋਲ ਦਾ ਰੇਟ ਹੋਵੇ, ਚਾਹੇ ਡੀਜ਼ਲ ਦਾ ਰੇਟ ਰੇਟ ਹੋਵੇ, ਚਾਹੇ ਗੈਸ ਦਾ ਰੇਟ ਹੋਵੇ, ਚਾਹੇ ਇਲੈਕਟ੍ਰੋਨਿਕ ਦਾ ਰੇਟ, ਇਲੈਕਟ੍ਰਿਕ ਜਿਹੜੀ ਬਿਜਲੀ ਹੁੰਦੀ ਆਪਣੇ ਘਰਾਂ ਵਿੱਚ ਉਹਦਾ ਰੇਟ ਹੋਵੇ, ਉਹ ਫਿਰ ਵਧ ਜਾਂਦਾ। ਜਿਹੜੇ ਲੋਕਲ ਲੋਕ ਹੁੰਦੇ ਆ, ਚਾਹੇ ਭਾਰਤ ਦੇ ਹੋਣ, ਚਾਹੇ ਕਿਸੇ ਨੇਪਾਲ ਦੇ ਹੋਣ, ਚਾਹੇ ਕਿਸੇ ਵੀ ਦੇਸ਼ ਦੇ ਹੋ ਸਕਦੇ ਜਿੱਥੇ Dollar ਚੱਲਦਾ, ਉਹਨਾਂ ਲਈ ਫਿਰ ਮੁਸ਼ਕਲਾਂ ਪੈਦਾ ਹੋ ਜਾਂਦੀਆਂ। ਸੋ ਮੇਨ ਮੁਸ਼ਕਲਾਂ ਜਿਨ੍ਹਾਂ ਨੂੰ ਪੈਦਾ ਹੁੰਦੀਆਂ, ਜਿਹੜੇ ਇੱਥੋਂ ਆਪਦੇ ਬੱਚੇ ਭੇਜਦੇ ਆ ਆਸਟ੍ਰੇਲੀਆ, ਅਮਰੀਕਾ, ਕੈਨੇਡਾ ਦੇ ਵਿੱਚ ਬੱਚੇ ਭੇਜਦੇ, ਉਹਨਾਂ ਨੂੰ ਜ਼ਿਆਦਾ ਮੁਸ਼ਕਲਾਂ ਪੈਂਦੀਆਂ। ਕਿਉਂਕਿ ਜਦੋਂ ਪਹਿਲਾਂ ਉਹ ਮੰਨ ਲਓ ਜੇ ਦਸ ਹਜ਼ਾਰ ਰੁਪਇਆ ਭੇਜਦੇ ਸੀਗੇ ਤਾਂ ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਵੀ ਦਸ ਹਜ਼ਾਰ ਭੇਜਣਾ ਪੈਂਦਾ ਸੀ, ਪਰ ਉਹ ਦਸ ਹਜ਼ਾਰ ਦੀ ਜਗ੍ਹਾ ਹੁਣ ਉਹਨਾਂ ਨੂੰ ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ ਭੇਜਣਾ ਪਊਗਾ, ਕਿਉਂਕਿ ਨੌ ਦਸ ਰੁਪਏ ਜਦੋਂ ਕਿਸੇ ਚੀਜ਼ ਦੇ ਪਿੱਛੇ ਵੱਧ ਜਾਂਦੇ ਤਾਂ ਫਿਰ ਉਹ ਬੰਦੇ ਨੂੰ ਜ਼ਿਆਦਾ ਪੇ ਕਰਨਾ ਪੈਂਦਾ। ਪਰ ਲੈਣ ਦੇਣ ਉਨਾ ਹੀ ਆ, ਪਰ ਪੈਸੇ ਇੱਥੋਂ ਜ਼ਿਆਦਾ ਭੇਜਣੇ ਪੈਣਗੇ। ਪਰ ਜਿਹੜੇ ਬਾਹਰਲੀ ਕੰਟਰੀ ਦੇ ਲੋਕ ਆ, ਜਿਹੜੇ ਤੁਹਾਨੂੰ ਮੈਂ ਦੱਸਿਆ ਕਿ ਜਦੋਂ ਉਹ ਇੱਥੇ ਚੀਜ਼ ਭੇਜਦੇ ਆਪਦੀ ਕੰਟਰੀ ਦੇ ਵਿੱਚ, ਉਹਨਾਂ ਨੂੰ ਫਿਰ ਫਾਇਦਾ ਹੁੰਦਾ। ਸੋ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ Like ਕਰਿਓ, ਕਿਉਂਕਿ ਆਪਾਂ ਇਹ ਜੀ ਜਿਹੜੀ ਨਿਊਜ਼ ਹੈ, ਆਪਾਂ ਤੁਹਾਨੂੰ ਕੋਈ ਇਹ ਜਿਹਾ ਕੋਈ ਮੰਨ ਲਓ ਮੁੱਦਾ ਹੁੰਦਾ, ਜਿਵੇਂ ਤੁਹਾਨੂੰ ਪਤਾ ਆਪਾਂ ਜਿਵੇਂ ਬਾਹਰਲੀ ਕੰਟਰੀ ਦੇ ਲੋਕ India ਦੇ ਵਿੱਚ ਪੈਸੇ ਭੇਜਦੇ ਜਾਂ India ਤੋਂ ਆਪਾਂ ਬਾਹਰਲੀ ਕੰਟਰੀ ਦੇ ਵਿੱਚ ਪੈਸੇ ਭੇਜਦੇ ਆ, ਉਹਦੇ ਉੱਤੇ ਟੈਕਸ ਕਿੰਨਾ ਲੱਗਦਾ, ਕੀ ਪੈਸੇ ਕੱਟਦੀ ਹੈ ਬੈਂਕ, ਕੀ ਨਹੀਂ ਕੱਟਦੇ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ। ਸੋ ਵੀਡੀਓ ਚੰਗੀ ਲੱਗੇ, ਵੀਡੀਓ Like ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ।